ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਖੜ੍ਹੇ ਹਾਂ ਜੀ ਇਸ ਸਮੇਂ ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਦੇ ਕੋਲ ਤੇ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ ਨਵਾਂ ਟਰੈਕਟਰ, ਉਹ ਵੀ ਸੋਨਾਲੀਕਾ ਟਾਈਗਰ DI 65। ਤੇ ਇਹ ਟਰੈਕਟਰ ਜੀ ਆਪਣੇ ਨਗਰ ਪੰਡੋਰੀ ਦੀ ਜੋ ਸੁਸਾਇਟੀ ਹੈ ਨਾ, ਸੁਸਾਇਟੀ, ਉਹ ਲੈ ਕੇ ਆਏ ਨੇ ਸੁਸਾਇਟੀ ਦੇ ਵਿੱਚ ਕਿਸਾਨ ਭਰਾਵਾਂ ਦੇ ਲਈ। ਤੇ ਉਹ ਕਹਿੰਦੇ ਨਵੇਂ ਟਰੈਕਟਰ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਜਿਹੜਾ ਕੱਲ੍ਹ ਨੂੰ, ਹਾਂਜੀ, ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਆ ਜੋ ਕੱਲ੍ਹ ਨੂੰ ਨਗਰ ਕੀਰਤਨ ਆ ਨਗਰ ਪੰਡੋਰੀ ਦੇ ਵਿੱਚ, ਤੇ ਉੱਥੇ ਇਹ ਪਾਲਕੀ ਤੇ ਲਾਉਣਾ ਇਹ ਟਰੈਕਟਰ, ਪਾਲਕੀ ਸਾਹਿਬ ਦੇ ਉੱਤੇ ਮੂਹਰੇ ਇਹ ਲੱਗਣਾ ਟਰੈਕਟਰ। ਤੇ ਅਗਵਾਈ ਕਰਨਗੇ ਸਾਡੇ ਗੁਰੂ ਘਰ ਦੇ ਗ੍ਰੰਥੀ ਬਾਬਾ ਬਲਵੰਤ ਸਿੰਘ ਜੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਵਿਸ਼ੇਸ਼ ਤੌਰ ਤੇ ਧੰਨਵਾਦ ਸੁਸਾਇਟੀ ਦੇ ਸਾਰੇ ਹੀ ਸਤਿਕਾਰਯੋਗ ਮੈਂਬਰਾਂ ਦਾ, ਜਿਨ੍ਹਾਂ ਦੇ ਐਡੇ ਵੱਡੇ ਉਪਰਾਲੇ ਨੇ ਕਿ ਨਗਰ ਦੇ ਵਿੱਚ ਪਹਿਲਾਂ ਕੁਝ ਵੀ ਨਹੀਂ ਹੁੰਦਾ ਸੀਗਾ, ਹੁਣ ਤਿੰਨ ਤਿੰਨ super seeder, rotavator, A to Z machinery ਜਿਹੜੀ ਖੇਤੀ ਵਾਸਤੇ ਆਪਾਂ ਨੂੰ ਲੋੜੀਂਦੀ ਆ, ਉਹ ਪਹੁੰਚ ਰਹੀ ਆ। ਸੋ ਸਾਰੇ ਹੀ ਸਤਿਕਾਰਯੋਗ ਸੁਸਾਇਟੀ ਮੈਂਬਰਾਂ ਦਾ, ਪ੍ਰਧਾਨ ਸਾਹਿਬ ਦਾ, ਸੈਕਟਰੀ ਸਾਹਿਬ ਦਾ, ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਤੇ ਇਹ ਆਪਣਾ ਟਰੈਕਟਰ ਆ ਜੀ, ਸੋਨਾਲੀਕਾ ਟਾਈਗਰ DI 65। ਤੁਸੀਂ ਦੇਖ ਸਕਦੇ ਹੋ ਜੀ ਟਰੈਕਟਰ ਦੀ ਜਿਹੜੀ ਐਂਟਰੀ ਹੋ ਚੁੱਕੀ ਆ ਆਪਣੇ ਨਗਰ ਪੰਡੋਰੀ ਦੇ ਵਿੱਚ। ਤੇ ਕੱਲ੍ਹ ਤੋਂ ਬਾਅਦ ਇਹਦੀ ਆਪਣੀ ਹੁਣ ਜਿਹੜੀ ਕਣਕ ਦੀ ਬਿਜਾਈ ਜਿਨ੍ਹਾਂ ਨੇ ਨਾਂ ਲਿਖਵਾਏ ਹੋਏ ਸੀ, ਵੈਸੇ ਬਿਜਾਈ ਤਾਂ ਹੋ ਰਹੀ ਆ ਜਿਹੜੇ ਪਹਿਲਾਂ ਦੇ ਸੁਪਰ ਸੀਡਰ ਆਪਣੀ ਸੁਸਾਇਟੀ ਦੇ ਵਿੱਚ ਹੈਗੇ ਨੇ, ਪਰ ਜਾਣੀ ਇਹਦੇ ਨਾਲ ਵੀ ਬਿਜਾਈ ਹੋਊਗੀ ਤੇ ਨਾਲ ਹੀ ਇਹਦਾ ਸੁਪਰ ਸੀਡਰ ਵੀ ਆ ਕਹਿੰਦੇ। ਬਹੁਤ ਬਹੁਤ ਧੰਨਵਾਦ ਯਾਨੀ ਕਿ ਸਾਰੇ ਹੀ ਸਤਿਕਾਰਯੋਗ ਸੁਸਾਇਟੀ ਦੇ ਮੈਂਬਰਾਂ ਦਾ, ਪ੍ਰਧਾਨ ਸਾਹਿਬ ਦਾ, ਸੈਕਟਰੀ ਸਾਹਿਬ ਦਾ, ਜਿੰਨੇ ਵੀ ਸਤਿਕਾਰਯੋਗ ਮੈਂਬਰ ਨੇ ਤੇ ਜਿਨ੍ਹਾਂ ਕਰਕੇ ਇਹ ਟਰੈਕਟਰ ਨਗਰ ਪੰਡੋਰੀ ਦੇ ਵਿੱਚ ਪਹੁੰਚਿਆ। ਬਹੁਤ ਘੱਟ ਪੈਸੇ ਭਰਨੇ ਪਏ ਨੇ ਤੇ ਬਾਕੀ ਸਾਰੇ ਪੈਸੇ ਸਰਕਾਰ ਵੱਲੋਂ ਨੇ ਤੇ ਵੱਡਾ ਉਪਰਾਲਾ ਜੀ ਇਹ ਨਗਰ ਪੰਡੋਰੀ ਸੁਸਾਇਟੀ ਦਾ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।